ਕਥਾਵਾਚਕ ਨੇ, ਇਹਨਾਂ ਦੇ ਉੱਤੇ ਇਲਜ਼ਾਮ ਲੱਗੇ ਸੀਗੇ ਕਿ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਨੇ ਔਰ ਉਸ ਤੋਂ ਬਾਅਦ ਇੱਕ ਕਮੇਟੀ ਬਣਦੀ ਹੈ ਔਰ ਕਮੇਟੀ ਆਪਣੀ ਰਿਪੋਰਟ ਦਿੰਦੀ ਹੈ ਔਰ ਰਿਪੋਰਟ ਤੋਂ ਬਾਅਦ ਜਿਹੜਾ ਕੁਲਦੀਪ ਸਿੰਘ ਗੜਗੱਜ ਹੁਣਾਂ ਦਾ ਇੱਕ ਸਟੇਟਮੈਂਟ ਆਉਣੀ ਕਿ ਜੇਕਰ ਰਣਜੀਤ ਸਿੰਘ ਢੱਡਰੀਆਂ ਵਾਲੇ ਨਤਮਸਤਕ ਹੁੰਦੇ ਨੇ, ਮੁਆਫੀ ਮੰਗਦੇ ਨੇ, ਤਾਂ ਉਹ ਕਥਾ ਪ੍ਰਵਾਨਿਤ ਹੈ, ਯਾਨੀ ਕਥਾ ਕਰ ਸਕਦੇ ਨੇ। ਔਰ ਫਿਲਹਾਲ ਕਿਉਂਕਿ ਅੱਜ ਜੇ ਕਹੀਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੰਜ ਪਿਆਰਿਆਂ ਦਾ ਜਿਹੜਾ ਇਕੱਤਰਤਾ ਹੈਗੀ ਹੈ ਔਰ ਉਸ ਤੋਂ ਪਹਿਲਾਂ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਆਉਣਾ ਔਰ ਕੁਲਦੀਪ ਸਿੰਘ ਗੜਗੱਜ ਹੁਣਾਂ ਦੇ ਨਾਲ ਮੁਲਾਕਾਤ ਕਰਨੀ ਬਹੁਤ ਅਹਿਮ ਹੈ। ਔਰ ਇਹ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਢੱਡਰੀਆਂ ਵਾਲਿਆਂ ਦੀ ਮੁਲਾਕਾਤ ਹੈ, ਇਹ ਇਸ ਕਰਕੇ ਖਾਸ ਹੈ ਕਿਉਂਕਿ ਅੱਜ ਉਹ ਮੁਆਫੀ ਮੰਗ ਸਕਦੇ ਨੇ। ਜੇਕਰ ਉਹ ਮੁਆਫੀ ਮੰਗਣਗੇ ਤੇ ਕਾਫੀ ਅਹਿਮ ਹੋਵੇਗਾ, ਕਿਉਂਕਿ ਦੇਖਿਆ ਜਾਵੇ ਥੋੜੇ ਦਿਨ ਪਹਿਲਾਂ ਕੁਲਦੀਪ ਸਿੰਘ ਗੜਗੱਜ ਹੁਣਾਂ ਨੇ ਕਿਹਾ ਸੀਗਾ ਕਿ ਜੇਕਰ ਢੱਡਰੀਆਂ ਵਾਲੇ ਮੁਆਫੀ ਮੰਗਦੇ ਨੇ ਤੇ ਉਹ ਆਪਣੀ ਕਥਾ ਜਾਰੀ ਰੱਖ ਸਕਦੇ ਨੇ, ਉਹ ਕਥਾ ਕਰ ਸਕਦੇ ਨੇ, ਕਿਉਂਕਿ ਇਲਜ਼ਾਮ ਸੀਗੇ ਕਿ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕਰਦੇ ਨੇ। ਉਸ ਤੋਂ ਬਾਅਦ ਇਹਨਾਂ ਦੇ ਉੱਤੇ ਕਾਰਵਾਈ ਹੋਈ ਸੀਗੀ ਔਰ ਜਿਹੜਾ ਆ ਕੁਲਦੀਪ ਸਿੰਘ ਗੜਗੱਜ ਹੁਣਾਂ ਨੇ ਕਿਹਾ ਸੀਗਾ ਕਿ ਜੇਕਰ ਇਹ ਮੁਆਫੀ ਮੰਗਦੇ ਨੇ, ਸ਼੍ਰੀ ਅਕਾਲ ਤਖਤ ਸਾਹਿਬ ਆ ਕੇ ਨਤਮਸਤਕ ਹੁੰਦੇ ਨੇ, ਮੁਆਫੀ ਮੰਗਦੇ ਨੇ, ਤਾਂ ਫਿਰ ਇਹ ਕਥਾ ਜਾਰੀ ਰੱਖ ਸਕਦੇ ਨੇ। ਸੋ ਇਸ ਵੇਲੇ ਦੀ ਬਹੁਤ ਵੱਡੀ ਖਬਰ ਹੈ, ਮੁਆਫੀ ਮੰਗ ਸਕਦੇ ਨੇ ਢੱਡਰੀਆਂ ਵਾਲੇ। ਉੱਥੇ ਪਹੁੰਚ ਚੁੱਕੇ ਨੇ, ਉਹ ਆਪਣਾ ਜਿਹੜਾ ਸਾਥੀ ਹੈ, ਸੰਗੀ, ਉਹਨਾਂ ਦੇ ਨਾਲ ਪਹੁੰਚੇ ਨੇ ਔਰ ਅੱਜ ਪੰਜ ਸਿੰਘ ਸਾਹਿਬਾਨਾਂ ਦੀ ਉੱਥੇ ਇਕੱਤਰਤਾ ਵੀ ਆ। ਫਿਲਹਾਲ ਸਾਡੇ ਰਿਪੋਰਟਰ ਉੱਥੇ ਮੌਜੂਦ ਨੇ ਅਕਸ਼ੇ, ਉਹਨਾਂ ਤੋਂ ਜਾਣਦੇ ਆ ਕਿ ਕੀ ਮਾਹੌਲ ਹੈ, ਕੀ ਹੋ ਸਕਦਾ ਆ। ਅਕਸ਼ੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅੱਜ ਨਤਮਸਤਕ ਹੋਏ ਨੇ ਢੱਡਰੀਆਂ ਵਾਲੇ ਔਰ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਜਿਹੜੀ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਤੋਂ ਪਹਿਲਾਂ ਸਭ ਕੁਝ ਹੋਣਾ, ਮੁਆਫੀ ਮੰਗ ਸਕਦੇ ਅੱਜ?
ਜੀ ਬਿਲਕੁਲ ਜਤਿੰਦਰ, ਇਹ ਕਹਿ ਲਈਏ ਕਿ ਇੱਕੋ ਦਮ ਜੋ ਅੱਜ ਰਣਜੀਤ ਸਿੰਘ ਢੱਡਰੀਆਂ ਵਾਲੇ ਵਿਸ਼ੇਸ਼ ਤੌਰ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਵੇਰੇ ਲਈ ਪਹੁੰਚਦੇ ਨੇ, ਤਾਂ ਉਹਨਾਂ ਵੱਲੋਂ ਪਹੁੰਚ ਕੇ ਪਹਿਲਾਂ ਤਾਂ ਗੁਰੂ ਘਰ ਵਿਖੇ ਨਤਮਸਤਕ ਹੋਇਆ ਜਾਂਦਾ, ਤਾਂ ਉਸ ਤੋਂ ਬਾਅਦ ਜੋ ਸਿੰਘ ਸਾਹਿਬ ਜੀ ਦੇ ਨਾਲ ਲਗਾਤਾਰ ਜਿਹੜੀ ਹੈ ਮੀਟਿੰਗ ਜਿਹੜੀ ਕੀਤੀ ਜਾਂਦੀ ਹੈ। ਤਾਂ ਮੀਟਿੰਗ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਜਿਹੜੀ ਲਗਾਤਾਰ ਚੱਲ ਰਹੀ ਹੈ। ਤਾਂ ਹੁਣ ਮੀਟਿੰਗ ਤੋਂ ਬਾਅਦ ਜੋ ਉਹਨਾਂ ਵੱਲੋਂ ਫੇਰ ਤੋਂ ਜੋ ਕਹਿ ਲਈਏ ਕਿ ਇੱਕ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਫਿਰ ਨਤਮਸਤਕ ਹੋਇਆ ਜਾਏਗਾ। ਤਾਂ ਕਹਿ ਸਕਦੇ ਕਿ ਪਿਛਲੇ ਸਮੇਂ ਦੇ ਵਿੱਚ ਜਤਿੰਦਰ ਕਾਫੀ ਜ਼ਿਆਦਾ ਜੋ ਵਿਵਾਦਾਂ ਦੇ ਵਿੱਚ ਰਹੇ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ, ਤਾਂ ਹੋ ਸਕਦਾ ਕਿ ਅੱਜ ਕਿਤੇ ਨਾ ਕਿਤੇ ਉਹ ਸਾਰੇ ਵਿਵਾਦ ਕਿਤੇ ਖਤਮ ਹੋ ਜਾਣ, ਕਿਉਂਕਿ ਮੀਟਿੰਗ ਦੇ ਵਿੱਚ ਕਈ ਵੱਡੇ ਫੈਸਲੇ ਜਿਹੜੇ ਨਿਕਲ ਕੇ ਆ ਸਕਦੇ ਨੇ। ਜੀ।
ਜੀ ਅੱਛਾ, ਇੱਕ ਬਹੁਤ ਵੀ ਹੈ ਕਿਉਂਕਿ ਗੜਗੱਜ ਸਾਹਿਬ ਦੀ ਇੱਕ ਸਟੇਟਮੈਂਟ ਸੀਗੀ ਕਿ ਕੁਲਦੀਪ ਸਿੰਘ ਜੇ ਢੱਡਰੀਆਂ ਵਾਲੇ ਆ ਕੇ ਬੇਨਤੀ ਕਰ ਲੈਣ, ਮੁਆਫੀ ਮੰਗ ਲੈਣ ਤੇ ਉਹ ਕਥਾ ਜਾਰੀ ਰੱਖ ਸਕਦੇ ਆ। ਇਸ ਬਾਬਤ ਕੁਝ ਪਤਾ ਲੱਗਾ?
ਜੀ ਬਿਲਕੁਲ, ਇਸੇ ਜੋ ਮਾਮਲੇ ਨੂੰ ਲੈ ਕੇ ਜੋ ਅੱਜ ਮੀਟਿੰਗ ਜਿਹੜੀ ਉਹਨਾਂ ਵੱਲੋਂ ਕੀਤੀ ਗਈ ਹੈ, ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਆ ਕੇ ਨਤਮਸਤਕ ਹੋਏ ਨੇ, ਤਾਂ ਉਸ ਤੋਂ ਬਾਅਦ ਸਕੱਤਰੇਤ ਵਿਖੇ ਜੋ ਲਗਾਤਾਰ ਇਹ ਜੋ ਮੀਟਿੰਗ ਸਿੰਘ ਸਾਹਿਬ ਜੀ ਦੇ ਨਾਲ ਜਾਰੀ ਹੈ, ਤਾਂ ਕਹਿ ਸਕਦੇ ਹਾਂ ਕਿ ਇਸ ਦੇ ਬਾਅਦ ਵੀ ਜੋ ਕਥਾ ਨੂੰ ਲੈ ਕੇ ਇੱਕ ਵੱਡਾ ਫੈਸਲਾ ਆ ਸਕਦਾ ਅੱਜ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਹੋ ਚੱਲਿਆ ਸੀਗਾ, ਕਾਫੀ ਸਮਾਂ ਹੋ ਚੱਲਿਆ ਸੀਗਾ ਜਦੋਂ ਸਿੰਘ ਸਾਹਿਬ ਜੀ ਨੇ ਆਦੇਸ਼ ਦਿੱਤਾ ਸੀਗਾ ਕਿ ਇੱਥੇ ਆ ਕੇ ਇੱਕ ਵਾਰੀ ਜ਼ਰੂਰ ਮਿਲਣ, ਆਪਣਾ ਜੋ ਪੱਖ ਰੱਖਣ। ਤਾਂ ਉਸ ਤੋਂ ਬਾਅਦ ਹੁਣ ਅੱਜ ਜਦੋਂ ਰਣਜੀਤ ਸਿੰਘ ਢੱਡਰੀਆਂ ਵਾਲੇ ਪਹੁੰਚੇ ਨੇ, ਤਾਂ ਕਹਿ ਸਕਦੇ ਕਿ ਹੁਣ ਧਾਰਮਿਕ ਜੋ ਪ੍ਰੋਗਰਾਮਾਂ ਦੇ ਵਿੱਚ ਹੁਣ ਜ਼ਰੂਰ ਜੋ ਕਹਿ ਸਕਦੇ ਹਾਂ ਕਿ ਹਰੀ ਝੰਡੀ ਜੋ ਹੋ ਸਕਦੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਤਾਂ ਅੱਜ ਇਸ ਮੀਟਿੰਗ ਦੇ ਵਿੱਚ ਵੱਡੀ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਏਗੀ ਕੁਝ ਹੀ ਸਮੇਂ ਦੇ ਵਿੱਚ, ਕਿਉਂਕਿ ਮੀਟਿੰਗ ਲਗਾਤਾਰ ਚੱਲ ਰਹੀ ਹੈ। ਤਾਂ ਹੁਣ ਕੁਝ ਹੀ ਸਮੇਂ ਦੇ ਵਿੱਚ ਉਹ ਰਣਜੀਤ ਸਿੰਘ ਢੱਡਰੀਆਂ ਵਾਲੇ ਤਾਂ ਉਹਨਾਂ ਦੇ ਨਾਲ ਸਿੰਘ ਸਾਹਿਬ ਜੋ ਆ ਬਾਹਰ ਆ ਕੇ ਮੀਡੀਆ ਦੇ ਨਾਲ ਵੀ ਜੋ ਗੱਲਬਾਤ ਕਰਦੇ ਦਿਖਾਈ ਦੇਣਗੇ।
ਬਹੁਤ ਸ਼ੁਕਰੀਆ ਅਕਸ਼ੇ। ਤਾਂ ਇਹ ਸੀ ਸਾਡੇ ਉੱਥੇ ਰਿਪੋਰਟਰ ਅਕਸ਼ੇ। ਫਿਲਹਾਲ ਇਹ ਉੱਥੇ ਨੇ, ਦੇਖਦੇ ਨੇ ਕਿ ਬਾਹਰ ਨਿਕਲ ਕੇ ਕਿਹੜੀ ਸਟੇਟਮੈਂਟ ਜਿਹੜੀ ਆ ਉਹ ਢੱਡਰੀਆਂ ਵਾਲੇ ਦਿੰਦੇ ਨੇ। ਪਰ ਇਸ ਸਮੇਂ ਬਹੁਤ ਅਹਿਮ ਸਟੇਟਮੈਂਟ ਇਹ ਆ ਕਿ ਢੱਡਰੀਆਂ ਵਾਲੇ ਅੱਜ ਮਾਫੀ ਮੰਗ ਸਕਦੇ ਨੇ, ਕਿਉਂਕਿ ਜੇ ਕਿਹਾ ਜਾਵੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨੇ ਕਿਹਾ ਸੀਗਾ ਕਿ ਜੇਕਰ ਇਹ ਮੁਆਫੀ ਮੰਗਦੇ ਨੇ ਤਾਂ ਇਹਨਾਂ ਦੀ ਕਥਾ ਨੂੰ ਹਰੀ ਝੰਡੀ ਮਿਲ ਸਕਦੀ ਹੈ। ਇਸ ਵੇਲੇ ਦੀ ਬਹੁਤ ਵੱਡੀ ਖਬਰ ਹੈ ਕਿ ਅਕਾਲ ਤਖਤ ਸਾਹਿਬ ਪਹੁੰਚ ਗਏ ਨੇ ਢੱਡਰੀਆਂ ਵਾਲੇ, ਕਿਉਂਕਿ ਅੱਜ ਸਿੰਘ ਸਾਹਿਬਾਨਾਂ ਦੇ ਉੱਤੇ ਇਕੱਤਰਤਾ ਵੀ ਹੈ ਔਰ ਉਹਦੇ ਪਹਿਲਾਂ ਇਹਨਾਂ ਦਾ ਉੱਥੇ ਪਹੁੰਚਣਾ ਔਰ ਮੁਆਫੀ ਮੰਗ ਸਕਦੇ ਨੇ ਇਹ ਵੀ ਕਿਹਾ ਜਾ ਰਿਹਾ। ਔਰ ਮੁਆਫੀ ਮੰਗਣ ਦੇ ਨਾਲ ਨਾਲ ਇਹ ਵੀ ਕਿਹਾ ਵੀ ਜੇਕਰ ਮੁਆਫੀ ਮੰਗਣਗੇ ਤਾਂ ਤਾਂ ਹੀ ਇਹਨਾਂ ਦੀ ਕਥਾ ਨੂੰ ਹਰੀ ਝੰਡੀ ਮਿਲ ਸਕਦੀ ਹੈ।